ਨੀ ਪ੍ਰੀਤੋ, ਨੀ ਕੱਲ੍ਹ ਨੂੰ ਵੋਟਾਂ ਵਾ, ਮੇਰਾ ਚਿੱਤ ਤਾਂ ਕਾਉ ਮਾਊ ਕਰਦਾ, ਪਤਾ ਨਹੀਂ ਕੀ ਬਣੂ ਮੇਰੇ ਸਾਲੇ ਦਾ ਕੱਲ੍ਹ ਨੂੰ। ਹੂੰ ਖਣੀ ਕਿਤੇ ਆਪਾਂ ਨੂੰ ਸਾਰੀਆਂ ਥੋੜੀਆਂ ਹੀ ਵੋਟਾਂ ਰਹਿ ਗਈਆਂ, ਆਪਣਾ ਤਾਂ ਝੋਲਾ ਚਕਾ ਦੇਣਗੇ। ਹੈਂ, ਕੀ ਯਾਰ ਮੈਂ ਬੋਲਾਂ, ਮੇਰਾ ਤਾਂ ਬਸ ਸੰਗ ਸੁੱਕਿਆ ਪਿਆ ਪ੍ਰੀਤੋ। ਹੂੰ ਮੈਂ ਦੱਸ ਯਾਰ ਕੀ ਕਰਾਂ, ਕਰ ਕੋਈ ਹੀਲਾ, ਆਪਾਂ ਵੋਟਾਂ ਤੇ ਜਿੱਤ ਜਾਈਏ। ਵੀ ਤੂੰ ਐ ਨਾ ਡਰਾ, ਤੂੰ ਤਾਂ ਮੈਨੂੰ ਵੀ ਡਰਾਈ ਜਾਂਦਾ। ਜੇ ਤੁਸੀਂ ਹਾਰ ਗਏ, ਮੇਰੇ ਸੂਟਾਂ ਦਾ ਕੀ ਬਣੂ? ਅੱਗ ਲਾਉਣੇ ਹੋ ਤੂੰ ਤੇ ਭਾਂਤਾ ਜੀ ਹਾਰੇ, ਤੈਨੂੰ ਤਾਂ ਮੈਂ ਘਰੋਂ ਕੱਢੂੰਗੀ ਕੱਢੂੰਗੀ, ਉਹਨੂੰ ਵੀ ਮੈਂ ਵੜਨ ਦੇਣਾ ਕੁੱਤੇ ਚੌਰੇ ਚੌਲ ਨੂੰ, ਕਿਸੇ ਥਾਂ ਦਾ ਕੰਜਰ, ਬਸ ਉਹਨੂੰ ਵੀ ਨਹੀਂ ਮੈਂ ਵੜਨ ਦੇਣਾ। ਆਪਦਾ ਹਿਸਾਬ ਨਾਲ ਕਰਿਓ, ਜਿਵੇਂ ਮਰਜ਼ੀ ਲੋਕਾਂ ਨੂੰ ਲਾਲਚ ਦੇ ਕੇ ਵੋਟਾਂ ਪਾਓ, ਤੁਸੀਂ ਹਾਰਨੇ ਨਹੀਂ ਚਾਹੀਦੇ ਬਸ। ਨਹੀਂ ਮੈਂ ਹਵਨ ਕਰਾ ਦਿੰਦੀ ਹਾਂ, ਸੱਦ ਲੈਂਦੀ ਹਾਂ ਆਪਦੀਆਂ ਸਾਰੀਆਂ ਸਹੇਲੀਆਂ ਨੂੰ, ਹਵਨ ਕਰ ਦੇਣਗੀਆਂ, ਠੀਕ ਆ, ਆਪਣੇ ਝਾੜੂ ਤੇ, ਠੀਕ ਆ ਨਾ? ਬਸ ਹਾਰਨੇ ਨਹੀਂ ਚਾਹੀਦੇ ਤੁਸੀਂ, ਜੋ ਮਰਜ਼ੀ ਹੋ ਜੇ। ਨਹੀਂ ਪ੍ਰੀਤੋ, ਮੈਨੂੰ ਨਹੀਂ ਪਤਾ, ਤੂੰ ਆਪਦੀਆਂ ਸਹੇਲੀਆਂ ਹੀ ਸੱਦ ਲਾ, ਝਾੜੂ ਤੇ ਹਵਨ ਕਰ ਦੇਣਗੀਆਂ, ਫਿਰ ਆਪਾਂ ਜਿੱਤ ਜਾਂਗੇ ਯਾਰ।